ਉਹ ਕਾਲਾ ਕਾਲਾ ਨਿਸ਼ਾਨ ਦੇਖੀ ਨਾ ਮੋਢੇ ਤੇ।
ਕਿੱਥੇ ਲੱਗ ਗਿਆ ਟੀਕਾ ਸੁਲਤਾਜ?
ਆਛੀ ਕਿ ਭੂਆ ਜੀ, ਤੁਸੀਂ ਮੇਰੇ ਤਿੰਨ ਟੀਕੇ ਲਵਾ ਤੇ।
ਤੁਹਾਡੇ ਨਾਲ ਆਉਣਾ ਨਹੀਂ।
ਦੋ ਉਹਦੇ ਚ ਇੱਕ ਪੱਟ ਤੇ ਟੀਕਾ ਲਾਤਾ ਮੇਰੇ।
ਨੱਚੀ ਜਾਂਦੀ ਦੇਖਿਆ ਮੰਮਾ।
ਨੱਚ ਲੈ, ਨੱਚ ਲੈ।
ਕਿ ਮੈਨੂੰ ਗੁੱਛਾ ਚਲੀ ਆਂਦਾ, ਮੇਰੇ ਦੋ ਟੀਕੇ, ਤਿੰਨ ਟੀਕੇ ਲਵਾ ਦੇ।
ਨੱਚ ਲੈ, ਨੱਚ ਲੈ। ਹੁਣ ਬਾਹਾਂ ਨਹੀਂ ਦੁਖਦੀਆਂ ਟੀਕੇ ਲੱਗੇ ਦੋਨੋਂ ਸਾਈਡਾਂ ਹੈ?
ਕਿਆ ਹੁਣ ਉਹ ਉਧਰ ਦੇ ਉਹ ਦੇਖਦੀ, ਦੇਖਿਆ ਤੁਹਾਡੇ ਪਰਲੇ ਪਾਸੇ ਦੀ।
ਆ ਨਹੀਂ।
ਕਿਵੇਂ ਆਊਗਾ ਅੰਮੂ ਰਿਜ਼ਲਟ ਫਿਰ?
ਠੀਕ ਠਾਕ।
ਠੀਕ ਠਾਕ ਕਿਵੇਂ?
ਐਵਰੇਜ।
ਕਿੰਨੇ ਪਰਸੈਂਟ ਆਉਣਗੇ, ਕੁਛ ਤਾਂ ਆਈਡੀਆ ਹੋਊਗਾ?
ਨੋ, ਨੋ, ਨੋ।
ਹੈਂ?
ਦੀਪਕ ਕਹਿੰਦਾ 99% ਆਣਗੇ।
ਨਾ, ਨਾ।
ਚੱਲ ਦੇਖਦੇ ਆਂ।
90% ਤੋਂ ਅਬਵ ਆ ਸਕਦੇ ਜਾਂ ਫਿਰ ਕੱਲੇ 90।
ਤੈਨੂੰ ਕੋਈ ਆਈਡੀਆ ਆਪਦਾ?
ਬਈ ਆਪਾਂ ਪੰਜ ਜਾਣੇ ਬੈਠੇ ਗੱਡੀ 'ਚ।
ਹੈਂ?
90।
ਪੰਜ ਜਾਣੇ ਬੈਠੇ ਗੱਡੀ 'ਚ, ਤਿੰਨ ਕਿੰਨੇ ਬੈਠਾਂਗੇ?
ਉਹ ਭੈਣ ਨੇ ਬਹਿਣੀ।
ਪੰਜਵਾਂ ਜਾਣਾ ਤਾਂ ਪੈਂਦਾ ਹੀ ਨਹੀਂ ਪਾਉਣਾ ਜਾਂ ਵੱਟਿਆ।
ਉਹ ਜਦੋਂ ਤਾਂ ਵਧੀਆ ਬੈਠੀ।
ਸਵਿਤਾਜੂ।
ਆ ਲੈ ਤਾਜੂ, ਤਾਜੂ ਆ ਲੈ।
ਹੈਂ?
ਸਾਰਾ।
ਹਾਂ।
ਸਾਰਾ ਰਟਿਆ ਪਿਆ ਮਨ 'ਚ।
ਯਾਦ ਆ ਸਾਰਾ ਸਕੂਲ ਦਾ ਰਸਤਾ?
ਸਾਈਕਲ ਦੀ ਆਵਾਜ਼ ਜਾਂਦੀ।
ਕਿੱਧਰ ਨੂੰ ਮੁੜਨਾ ਹੁਣ, ਚੱਲ ਦੱਸ।
ਰਾਈਟ।
ਰਾਈਟ।
ਅੱਗੇ ਕਿਹੜਾ ਪਿੰਡ ਆਊਗਾ? ਪਿੰਡ ਦਾ ਨਾਮ ਵੀ ਪਤਾ ਹੋਊ?
ਭਗਵਾਨਪੁਰਾ।
ਭਗਵਾਨਪੁਰਾ ਇੱਕ।
ਭਗਵਾਨ ਕਾ ਪੁਰਾ।
ਆ ਤਕਰੀਬਨ
ਚੱਲ, ਤੂੰ ਦੱਸ ਹੁਣ ਅੱਗੇ।
ਹੁਣ ਸਿੱਧੇ ਜਾਈ ਜਾਓ।
ਸਿੱਧੇ ਕਿੱਧਰ ਜਾਈਏ?
ਅੱਗੇ ਸੂਆ ਆਊਗਾ।
ਵਿੱਚ ਵੜ ਦੋ।
ਹਾਂ, ਸੂਏ ਦੇ ਵਿੱਚ ਗੱਡੀ ਵਾੜ ਕੇ ਉੱਤੋਂ ਭਜਾਈ ਜਾਏ।
ਪਾਣੀ 'ਚ ਤੁਰੀ ਜਾਈਏ?
ਹਾਂ, ਫਿਰ ਥੱਲੇ ਇੱਕ
ਨਾ, ਤੇਰੀ ਭੈਣ ਰੋਜ਼ ਆਏਂ ਪਾਣੀ 'ਚ ਹੀ ਜਾਂਦੀ ਹੈ।
ਹਾਂ, ਫਿਰ ਥੱਲੇ ਇੱਕ ਅੰਡਰ ਵਾਟਰ ਸਕੂਲ ਆਊਗਾ।
ਹੈਂ?
ਉਹਦੇ ਵਿੱਚ ਦੀ ਜਾਣਾ ਗਾ।
ਅੱਛਾ।
ਫਿਰ
ਸਕੂਲ ਦਾ ਗਰਾਊਂਡ।
ਫਿਰ ਸਿੱਧਾ ਆਪਾਂ ਉੱਤੇ ਸਕੂਲ ਦੇ ਗਰਾਊਂਡ 'ਚ ਵਗ ਜਾਣਾ।
ਅੱਛਾ, ਅੱਛਾ, ਅੱਛਾ। ਹੁਣ ਦੁਬਾਰੇ ਦੱਸ ਫਿਰ।
ਉਧਰ ਨੂੰ ਕਰਾਂ।
ਫਿਰ ਦੱਸੇਂਗਾ ਤਾਂ ਤੂੰ ਹੀ ਵੀ ਸਕੂਲ ਕਿੱਥੇ ਆਊਗਾ ਤੇਰਾ।
ਉਧਰ ਨੂੰ ਤਾਂ ਕੈਮਰਾ, ਫਿਰ ਦੱਸੂਗਾ।
ਓਏ।
ਹਾਂ, ਹੁਣ ਸੂਏ 'ਚ ਵਾੜ ਦੋ ਡੈਡੀ ਜੀ ਗੱਡੀ।
ਸੱਚੀ ਨਾ ਬਾੜ ਡੈਡੀ ਜੀ ਕਿਤੇ, ਬਾਅਦ ਚ ਨਿਕਲਣਾ ਵੀ ਔਖਾ ਹੋ ਜਾਊ।
ਮੈਂ ਡਰਦਾ ਵੀ ਹੈ, ਨਿਕਲਣਾ ਵੀ ਔਖਾ ਹੋ ਜੂ। ਕਹਿੰਦਾ ਆ ਦੇਖੋ ਪੁਲ, ਜੇ ਸੂਏ ਦੇ ਪਰਲੇ ਪਾਸੇ ਲੰਘਣਾ ਹੋਵੇ।
ਜਿਹੜਾ ਕਿ ਆਪਣਾ ਆਪ ਬਣਿਆ ਹੋਇਆ। ਬਸ ਸਿੱਧੇ ਜਾਣਾ ਜਮਾ।
ਆਪਣੇ ਆਪ ਹੀ ਬਣਿਆ ਹੋਇਆ, ਕਿਸੇ ਨੇ ਨਹੀਂ ਬਣਾਇਆ ਨਾ ਉਹ। ਬੋਰਡ ਨੇ ਬਣਾਇਆ ਉਹ ਪੁਲ।
ਹਾਂ।
ਉਹਨੇ ਆਪਦਾ ਡਾਣਾ ਇੱਧਰ ਧਰਤਾ ਇੱਕ ਲੰਘਣ ਵਾਸਤੇ।
ਜੀ ਮੰਮਾ ਉਹਦੇ ਨਾਲ ਜੁੜਿਆ ਪਿਆ ਗਾ।
ਭਰਿਆ ਗਾ ਨਾ ਇਹ ਸੂਆ ਉੱਪਰ ਤੱਕ ਜਮਾ।
ਆਹ ਵੇਖ ਲੋ। ਓਏ ਬਿੰਗੀ ਡਿੰਗੀ ਸਿਰ ਤੂੰ ਦੇਖ, ਤੇਰੀ ਬਾਂਹ ਤੇ ਮੱਕੜੀ ਬੈਠੀ। ਇਹ ਬਾਂਹ ਤੇ ਮੱਕੜੀ ਬੈਠੀ, ਖਾ ਜਾ ਮੱਕੜੀ।
ਆ ਗਿਆ।
ਥੋੜਾ ਵੀ ਹੁਣ
ਬਸ ਸਿੱਧੇ ਜਾਈ ਜਾਓ।
ਹੁਣ ਝਿੜਕਾਂ ਲੈਣ ਵਾਸਤੇ ਤਿਆਰ ਹੋ ਜਾਓ ਮੈਡਮ ਤੋਂ, ਨਾਲੇ ਸਾਥੋਂ।
ਗੁਰਦੁਆਰਾ ਵੀ ਦਿਖ ਰਿਹਾ ਸਕੂਲ ਦਾ, ਉਹ ਸਕੂਲ ਦੇ ਕੋਲੇ ਆ ਜਿਹੜਾ।
ਇਹ ਤੋਂ ਬਾਅਦ ਰਾਈਟ ਜਾਣਾ ਹੈ, ਠੀਕ ਹੈ, ਸਿੱਧੇ ਜਾ ਕੇ।
ਅੱਛਾ।
ਬਿਲਕੁਲ ਸਿੱਧੇ ਜਾ ਕੇ ਰਾਈਟ। ਮੰਮਾ, ਤੁਹਾਨੂੰ ਪਤਾ ਇੱਥੇ ਇੱਕ ਉਹਨਾਂ ਨੇ ਉਹ ਵੀ ਬਣਾਤਾ।
ਕੀ ਬਣਾ?
ਗੇਟ।
ਗੇਟ ਬਣਾਤਾ।
ਨਵਾਂ।
ਕਿਹਨੇ?
ਦੋ ਤਾਂ ਬੁੜੇ ਨੇ, ਉਹ ਚ ਇੱਕ ਬੁੜੀ ਹੈਗੀ।
ਫੋਟੋਆਂ ਲੱਗੀਆਂ ਉਹਨਾਂ ਦੇ ਵਿੱਚ ਨਹੀਂ ਰਹਿੰਦੇ।
ਦੋ ਬੁੜੇ ਇੱਕ ਬੁੜੀ।
ਉੱਪਰ ਫੋਟੋਆਂ ਲੱਗੀਆਂ ਜਿਨ੍ਹਾਂ ਵਾਸਤੇ ਬਣਾਇਆ ਸੀ।
ਉਹ ਉਹ ਸਾਹਮਣੇ ਉਹ ਦੇਖੋ ਬਣਿਆ ਪਿਆ।
ਆ ਇੱਥੇ ਬਣਾਇਆ। ਅੱਛਾ।
ਪਤਾ ਨੀ ਮੈਂ ਰੋਜ਼ ਦੇਖਣਾ ਭੁੱਲਿਆ ਨਾ ਇਹਤੇ ਕੀ ਲਿਖਿਆ ਹੈਗਾ। ਜਦੋਂ ਦੇਖਣਾ ਉਦੋਂ ਅੰਕਲ ਬੈਂਡ ਵਜਾ ਉਦੋਂ ਅੰਕਲ ਬੈਂਡ ਵਜਾ ਲੈਂਦਾ ਗਾ।
ਇੱਥੇ ਨਵਾਂ ਘਰ ਪੈ ਰਿਹਾ।
ਦੇਖਿਆ ਕੀ ਲਿਖਿਆ ਰਹੀ ਹੈ।
ਹੁਣ ਦੂਰੋਂ ਪੜ ਲੈ।
ਦੀਂਦਾ ਨਹੀਂ, ਅਗਲਾ ਕੀ ਕਰੇ ਹਨਾ।
ਨਾਮ ਹੀ ਲਿਖਿਆ।
ਸਰਦਾਰ ਸੁਖਦੇਵ ਸਿੰਘ, ਸਰਦਾਰ ਗੁਰਦੇਵ ਸਿੰਘ।
ਸੁਖਦੇਵ ਸਿੰਘ।
ਜੀ ਸ਼੍ਰੀ ਅਫਰੀਕ ਸਿੰਘ, ਪਿੰਡ ਦਵਾਰਾਮ ਸਿੰਘ।
ਹਾਂ। ਇੰਨੇ ਬੰਦੇ ਆ ਉਹ।
ਨਾ।
ਫੋਟੋ ਬੁੜੀ ਦੀ ਲਾ ਰੱਖੀ।
ਨਾ ਬੰਦੇ ਦੇ ਲਿਖ ਰੱਖਿਆ ਉਹਨਾਂ ਦੇ।
ਹਾਂ, ਫਿਰ ਪੂਰਾ ਜਵਾਕ।
ਆ ਗਿਆ ਅੰਮ੍ਰਿਤਸਰ ਸਕੂਲ ਦੇ ਕਿੰਨੇ ਕਬੂਤਰ ਬੈਠੇ ਕੋਠੀ ਤੇ।
ਇੱਥੇ ਹੀ ਰਹਿੰਦੇ ਆ ਇੱਕ ਨਾਲ।
ਮੰਮਾ, ਸਕੂਲ 'ਚ ਇੱਕ ਮੱਖੀ ਨਹੀਂ, ਘਰੇ ਬਾਹਲੀਆਂ ਮੱਖੀਆਂ ਹੁੰਦੀਆਂ ਨੇ। ਸਕੂਲ 'ਚ ਮੱਖੀਆਂ ਵੀ ਡਰਦੀਆਂ ਨੇ ਵੀ ਟੀਚਰ ਗਾਲਾਂ ਦੇਣਗੇ ਪੜ੍ਹਾ ਪੜ੍ਹਾ ਕੇ। ਬੰਦ।
ਸਹਿਜ ਹੋ ਆ ਆਇਆ।
ਤੁਹਾਡੀ ਕਲਾਸ ਦੀ ਹੈ?
ਏਜ ਹੈ।
ਹਾਂ।
ਗੱਡੀ ਦੇ ਮੇਰਾ।
ਬੋਲੀਆਂ ਗੱਡੀਆਂ ਹੋ ਗਈਆਂ ਸਕੂਲ ਚ ਦੇਖ ਸਾਰੇ।
ਹਾਂ, ਵੀ ਸਾਰੇ ਵੀ ਨਾ ਇਹ ਤਾਂ।
ਇੱਕ ਟਾਈਮ ਤੇ ਆਇਆ ਰਿਜ਼ਲਟ ਲੈਣ ਲੱਗਦਾ।
ਮੈਂ ਬਣਾਉਣੀ ਹੈ ਗੀਤੂ ਦੀ।
ਫੋਟੋ ਕਹਿੰਦੀ ਤੇਰੀ ਫੋਟੋ ਲੱਗੀ ਪਈ ਆ।
ਕਿੱਥੇ ਕੁ ਲੱਗੀ ਹੋਈ ਆ?
ਮੇਰੇ ਆ ਇੱਥੇ ਲੱਗੀ ਪਈ ਹੈ ਨਾ, ਉਹਦਾ ਗੁੱਡਾ ਜਿਹਾ ਬਣਾ ਕੇ ਲਾ ਰੱਖਿਆ ਹੈਗਾ। ਮੇਰੇ ਇੱਥੇ ਲੱਗੀ ਪਈ ਹੈ ਮੰਮਾ, ਦੇਖ ਲਓ ਭਾਵੇਂ। ਆ ਇੱਥੇ ਆ ਕਮਰੇ 'ਚ। ਜਿਹੜੇ ਤੇਰੇ ਬਲੌਗ ਵੇਖਦੇ ਹੁੰਦੇ। ਜਾ ਦੇ ਆਪਣੀ ਫਰੈਂਡ ਨੂੰ ਬੁਲਾ ਕੇ ਲਿਆ ਇਹਨੂੰ, ਮੈਂ ਜਾ ਕਰਾਂ। ਮੇਰੀ ਫਰੈਂਡ ਨੂੰ ਮੈਂ ਵੀ ਬੁਲਾ। ਉਹ ਅੱਜ ਜੀ ਸ਼ਾਇਦ ਹੀ ਉਹ ਉਹਦੀ ਮੰਮੀ ਹੈ, ਮੈਨੂੰ ਪੱਕਾ ਨਹੀਂ ਪਤਾ। ਇਹ ਫਰੈਂਡ ਆ ਜਾਈਏ, ਮੈਂ ਤੁਰੀ ਜਾਂਦੇ ਲੱਪੜ ਮਾਰਾਂ ਤੇ ਉਹਨੂੰ ਪਤਾ।
ਲੈ ਬੱਚੇ ਝੂਟੇ ਵੀ ਲੈਂਦੇ, ਉਹ ਕਹਿੰਦਾ ਖੜੀ ਹੋ ਇੱਥੋਂ ਮੇਰਾ, ਉਹ ਬੈਠੂਗਾ ਮੇਰੇ ਭਰਾ।
ਪਹਿਲਾਂ ਦੀ ਤੇਰੀ ਚ ਜਾਵਾਂਗੇ। ਤੂੰ ਭੁੱਲਣਾ ਹੀ ਗੱਲ ਵੀ ਪਹਿਲਾਂ ਤੇਰੀ ਕਲਾਸ ਚ ਜਾਣਾ, ਮੇਰੀ ਕਲਾਸ ਚ ਬਾਅਦ ਚ ਜਾਣਾ, ਕਿਉਂਕਿ ਮੈਂ ਵੱਡੀ ਆ ਨਾ। ਮੈਂ ਇਸ ਕਲਾਸ ਚ ਆ।
ਕੋਈ ਨਾ।
ਪਹਿਲਾਂ ਤੇਰੀ ਚ ਜਾਣਾ। ਮੈਂ ਇੱਥੇ ਜਾਣਾ।
ਕਿਹੜੀ? ਹੁਣ ਹਮੂ ਤਾਂ ਬਚ ਗਈ ਕਿਉਂਕਿ ਇਹਦੀ ਸੈਕਿੰਡ ਪੋਜੀਸ਼ਨ ਆ ਗਈ, ਤਾਂ ਕਰਕੇ ਮੈਂ ਇਹਦੀ ਸ਼ਿਕਾਇਤ ਨਹੀਂ ਲਵਾਈ। ਤੈਨੂੰ ਛੱਡ ਦੂੰਗੀ ਫਿਰ। ਹੈਂ? ਕੋਈ ਨਾ।
ਠੀਕ ਆ।
ਕੀ?
ਮਾਰਨਾ ਮੈਂ ਹਲੇ। ਮੈਂ ਖੜੂ ਬੈਠੀ ਪਾਈ ਸੀ।
ਹਾਂ, ਹੋਰ ਕਿੰਨਾ ਸੋਹਣਾ ਲੱਗਦਾ ਸਕੂਲ ਤੁਹਾਡਾ। ਹੁਣ ਮੈਡਮ ਝਿੜਕੂਗੀ।
ਨਹੀਂ।
ਹੰਮੂ ਨੂੰ।
ਸ਼ਾਇਦ ਸਟੈਂਡ ਦੀਆਂ ਗਾਲਾਂ।
ਤੂੰ ਕਿੱਧਰ ਲੁੱਕ ਕੇ ਬੈਠ ਗਿਆ?
ਤੈਨੂੰ ਵੀ ਸੋਹਣਾ ਲੱਗੀ ਜਾਂਦਾ। ਇਹ ਐਨਕਾਂ ਸੋਹਣੀ ਲੱਗਦੀ ਮੇਰੇ।
ਸ਼ਿਵਤੇਜ।
ਆ ਤੇਰੇ ਜਿਹੜੇ ਟੀਕਾ ਲੱਗਿਆ ਸੀ, ਦੁੱਖ ਨਹੀਂ ਲੱਗਦਾ?
ਕਿੱਥੇ ਲੱਗਿਆ ਸੀ ਟੀਕਾ? ਉਹ ਤਾਂ ਤੇਰੇ ਦੇਖੀ ਜਾਂਦੀ ਆ।
ਮੇਰੇ ਤਾਂ ਨਹੀਂ ਲੱਗੇ ਟੀਕੇ। ਮੰਮਾ, 90 ਚੋਂ ਆ ਕਿ 100 ਚੋਂ?
ਇੱਕ ਮਿੰਟ ਆ।
ਮੈਂ ਸ਼ਪਥ ਲੈਂਦਾ ਹਾਂ, ਨਾ ਹੀ ਮੈਂ ਆਪਦੇ ਦੋਸਤਾਂ ਕੋਲ ਬੈਠੂੰਗਾ ਤੇ ਮੈਂ ਆਪ ਖੁਦ ਪੜ੍ਹੂੰਗਾ ਤੇ ਤੁਹਾਡੇ ਵਧੀਆ ਨੰਬਰਾਂ ਤੋਂ ਪਾਸ ਹੋਊਂਗਾ।
ਪੱਕੀ ਗੱਲ ਹੈ?
ਆਹ ਪੱਕੀ ਗੱਲ ਹੈ ਤੇ ਟੌਪ ਕਰੂੰਗਾ।
ਟੌਪ ਕਰੇਗਾ?
95%।
ਉਹ ਤਾਂ ਹੁਣ ਸਕੂਲ ਦੇ ਵਿੱਚ ਤੈਨੂੰ ਪਤਾ ਵੀ ਮੈਡਮ ਨੂੰ ਸ਼ਿਕਾਇਤ ਨਾ ਲਵਾ ਦਾਂ, ਤਾਂ ਕਰਕੇ ਕਹੀ ਜਾਂਦਾ ਹੈ।
ਨਾ, ਮੈਂ ਸੱਚੀ ਸ਼ਪਥ ਲੈਂਦਾ।
ਪੱਕੀ?
ਪੱਕੀ ਸ਼ਪਥ ਲੈਂਦਾ।
ਅੱਛਾ, ਝੂਠਾ ਆ ਜਾਣਾ ਹੋਵੇ ਤਾਂ।